ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਜੀ ਬੇਨਤੀ ਕਰਨ ਲੱਗਿਆ ਜੀ ਤੇ ਵੀ ਜਿਸ ਤਰ੍ਹਾਂ ਆਪਣਾ ਪ੍ਰੋਜੈਕਟ ਚੱਲਦਾ ਜੀ, ਵੀ ਆਪਾਂ ਵੀ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਵੀ ਜੋ ਵੀ ਮ, ਅਲੌਕਿਕ ਨਜ਼ਾਰੇ ਆ ਜੀ, ਆਪਾਂ ਵੀ ਆਪਾਂ ਅ, ਸਾਖੀਆਂ ਵਿੱਚ ਲੈ ਕੇ ਆਉਣੇ ਆ। ਅੱਜ ਤਾਂ ਉਸ ਲੜੀ ਨੂੰ ਅੱਗੇ ਤੋਰਨ ਲਈ ਜੀ ਅੱਜ ਦੀ ਸਾਖੀ ਜਿਹੜੀ ਆ ਵੀ ਆਪਣੇ ਆਈ ਆ ਵੀ ਸੰਤ ਬਾਬਾ ਮੱਖਣ ਸਿੰਘ ਜੀ ਨਾ ਜੀ, ਜਿਹੜੇ ਵੀ ਅਮ, ਭਾਈ ਮਣੀ ਸਿੰਘ ਜੀ ਟਕਸਾਲ ਦੇ ਮੁਖੀ ਸਨ, ਸੰਤ ਅਮੀਰ ਸਿੰਘ ਜੀ ਟਕਸਾਲ ਵਾਲੇ ਦੀ ਉਹ ਤੇ ਸੱਤੋ ਵਾਲੀ ਗਲੀ ਅੰਮ੍ਰਿਤਸਰ, ਉਹਨਾਂ ਦੀ ਸਾਖੀ ਹੈ ਜੀ। ਤੇ ਬਹੁਤ ਹੀ ਬਈ ਬਹੁਤ ਹੀ ਸ- ਸੋਹਣੀ ਸਾਖੀ ਹੈ ਤੇ ਸਾਖੀ ਤਾਂ ਸਾਰੀਆਂ ਸੋਹਣੀ ਹੈ, ਕਿਉਂਕਿ ਬਾਬਾ ਜੀ ਦੇ ਅਹ, ਅਲੌਕਿਕ ਨਜ਼ਾਰੇ ਮਿਰੇਕਲਸ ਆਪਾਂ ਦੱਸ ਰਹੇ ਹਾਂ ਤੇ ਜੇ ਟੈਲੀਫੋਨ ਨੰਬਰ ਵੀ ਦੇ ਰਹੇ ਹਾਂ ਤੇ ਸਾਰੇ ਇਤੀ- ਇਤਿਹਾਸ ਵੀ ਸਾਰਾ ਦੱਸ ਰਹੇ ਹਾਂ ਵੀ ਤਾਂ ਕਿ ਵੀ ਸਭ ਨੂੰ ਪਤਾ ਲੱਗੇ ਜੀ ਗੱਲ ਕੀ ਹੈ। ਤੇ ਇਹ ਸਾਖੀ ਜੀ ਬਾਬੇ ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਜੀ ਤੇ ਵੀ ਉਹ ਕੋ- ਉਹਨਾਂ ਦੀ ਬੜੀ ਸ਼ਰਧਾ ਬੱਝੀ ਤੇ ਉਹ ਸਾਡੇ ਕੋਲ ਇੱਥੇ ਅਮਰੀਕਾ ਵੀ ਆ ਕੇ ਜਾਂਦੇ ਆ, ਕਈ ਵਾਰ ਆਏ ਜੀ ਅਮਰੀਕਾ ਤੇ ਦਾਸ ਦਾ ਵੀ ਬ- ਬਚਨ ਬਸ ਹੁੰਦੇ ਰਹਿੰਦੇ ਸੀ ਉਹਨਾਂ ਦੇ ਤੇ ਵੀ ਸਾਰੇ ਦੱਸਦੇ ਸੀ ਜੀ। ਪਰ ਇਹ ਕਾਗਜ਼ਾਂ 'ਚ ਵੀ ਸਾਰੇ ਆਈ ਹੋਈ ਹੈ ਜੀ, ਸਾਖੀ ਆਈ ਹੋਈ ਆ ਤੇ ਵੀ ਇਹ ਆਪਾਂ ਦੇਖੋ ਨਾ, ਥੋੜ੍ਹਾ ਜਿਹਾ ਖੋਜ ਕਰੋ ਤੇ ਉਹ 'ਚੋਂ ਨਿਕਲ ਆਉਂਦਾ ਜੀ। ਹਾਂ, ਤੇ ਤੇ ਸੰਤਾਂ ਦੀ ਮਹਿਮਾ ਦੇਖੋ ਜੀ, ਬਾਬਾ ਜੀ ਦੀ ਮਹਿਮਾ ਕਿੰਨੀ ਹੁੰਦੀ ਹੈ ਦੇਖੋ ਤੁਸੀਂ। ਸਫਲੋ ਮਾਥਾ ਸੰਤ ਨਮਸਕਾਰ, ਚਰਨ ਪੁਨੀਤ ਚਲੇ ਹਰ ਮਾਰਗ, ਕਹੋ ਨਾਨਕ ਮੇਰਾ ਭਲਾ ਕਰਮ ਜਿਤ ਭੇਟੇ ਸਾਧੂ ਕੇ ਚਰਨ। ਕਹੋ ਨਾਨਕ ਅਹ ਮੇਰਾ ਭਲਾ ਕਰਮ ਜਿਤ ਭੇਟੇ ਸਾਧੂ ਕੇ ਚਰਨ, ਇੱਕ ਸੌ ਇਕਾਨਵੇਂ ਅੰਗ ਦੇ ਵਿੱਚ ਆਉਂਦੀ ਹੈ। ਹਾਂ ਵੀ ਵੀ ਬੜੇ ਭਾਗਾਂ ਨਾਲ ਪ੍ਰਾਪਤ ਹੁੰਦਾ ਜੀ ਸਮਾਂ, ਵੀ ਉਹ ਜਿਹੜਾ ਵੀ ਉਹ ਇਸ ਤਰ੍ਹਾਂ ਦਾ ਸਮਾਂ ਹੁੰਦਾ ਨਾ, ਬਹੁਤ ਭਾਗਾਂ ਨਾਲ ਪ੍ਰਾਪਤ ਹੁੰਦਾ। ਹੁਣ ਜਿਹੜੇ ਸਾਖੀ ਦਾ ਆਪਾਂ ਸ਼ੁਰੂ ਹੁੰਦੀ ਹੈ ਜੀ ਤੇ ਉਹ ਸਾਖੀ ਹੁੰਦੇ ਜੀ, ਦੇਖੋ ਸੰਤ ਅਮ, ਅਮ, ਮੱਖਣ ਸਿੰਘ ਜੀ ਤੇ ਉਹਨਾਂ ਦਾ ਜਿਹੜਾ ਪਿਛਲਾ ਪਿੰਡ ਸੀ ਬ- ਪੰਜ ਗਰਾਈਆਂ, ਜ਼ਿਲ੍ਹਾ ਮੋਗਾ ਜਾਂ ਸ਼ਾਇਦ ਕੋਟਕਪੂਰਾ ਹੋਵੇ, ਜੋ ਮੈਂ ਦੁਬਾਰਾ ਉੱਧਰ ਗਿਆ ਨਹੀਂ ਕਦੇ, ਮੈਨੂੰ ਪਤਾ ਨਹੀਂ ਗਾ। ਪੰਜ ਗਰਾਈਆਂ ਪਹਿਲਾਂ ਮੋਗੇ 'ਚ ਸੀਗਾ ਸ਼ਾਇਦ, ਪਤਾ ਨਹੀਂ ਪਹਿਲਾਂ ਫਰੀਦਕੋਟ ਸੀ, ਮੋਗੇ 'ਚ ਆ ਗਿਆ, ਜ- ਬਦਲੇ ਨਾ ਕੋਈ ਉੱਥੇ ਪੰਜ ਗਰਾਈਆਂ ਪਿੰਡ ਹੈ ਜੀ ਉਹਨਾਂ ਦਾ, ਪੰਜ ਗਰਾਈਆਂ ਪਿੰਡ ਦੇ ਉਹ- ਉੱਥੋਂ ਦੇ ਮਹਾਂਪੁਰਸ਼ ਹੈ ਸੰਤ ਬਾਬਾ ਮੱਖਣ ਸਿੰਘ ਜੀ, ਸੱਤੋ ਵਾਲੀ ਗਲੀ ਆਏ, ਬਹੁਤ ਕਰਨੀ ਵਾਲੇ ਹੋਏ ਆ, ਬਹੁਤ ਨਾਂ ਜਪਾਇਆ ਜੀ। ਤੇ ਉਹਨਾਂ ਦੇ ਪਿਤਾ ਦਾ ਨਾਮ ਜੀ ਸਰਦਾਰ ਬਹਾਦਰ ਸਿੰਘ ਸੀ ਤੇ ਮਾਤਾ ਦਾ ਨਾਮ ਮਾਤਾ ਚੰਦ ਕੌਰ ਸੀ ਸੀ ਉਹਨਾਂ ਦੇ ਪੰਜ ਗਰਾਈਂ ਪਿੰਡ ਦੇ। ਜਦੋਂ ਸਕੂਲੀ ਵਿੱਦਿਆ ਕਰਦੇ ਸੀ ਉਦੋਂ ਬਾਬਾ ਜੀ ਦੇ ਜੀ ਬਾਬਾ ਜੀ ਦੇ ਨਾਮ ਦਾ ਛਿੱਟਾ, ਅੰਮ੍ਰਿਤ ਦੇ ਨਾਮ ਦਾ ਛਿੱਟਾ ਦਿੰਦੇ ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਤੇ ਉੱਥੇ ਪੰਜ ਗਰਾਈਂ ਪਿੰਡ ਚਲੇ ਗਏ ਜੀ। ਪੰਜ ਗਰਾਈਂ ਦੇ ਸ- ਪਾਠੀ ਵੀ ਬਹੁਤ ਸੀ ਨਾਨਕਸਰ ਆਉਂਦੇ ਸੀ ਪੰਜ ਪੰਜ ਗਰਾਈਂ ਦੇ, ਉੱਥੇ ਬਾਬਾ ਜੀ ਚਲੇ ਗਏ ਤੇ ਉੱਥੇ ਜੇ ਵੀ ਸੰਤ ਮੱਖਣ ਸਿੰਘ ਜੀ ਦੀ ਉਮਰ ਚੌਦਾਂ ਸਾਲ ਸੀ, ਚੌਦਾਂ ਸਾਲ ਦੀ ਸੁਣੇ ਸੀ ਇਹ ਵੀ ਸਾਹਮਣੇ ਬੈਠੇ ਬਾਬਾ ਜੀ ਦੇ ਵੀ ਬਚਨ ਸੁਣ ਰਹੇ ਸੀ, ਰੋਜ਼ ਸੁਣਨੇ ਬਚਨ। ਉੱਥੇ ਬਾਬਾ ਜੀ ਆ ਚਾਰ ਦਿਨ ਅੰਮ੍ਰਿਤ ਦਾ ਸੰਚਾਰ ਕਰਾਇਆ ਸੀ ਤੇ ਸਾਢੇ ਸੋਲਾਂ ਸੌ ਪ੍ਰਾਣੀਆਂ ਨੇ ਬਾਬਾ ਗੇਜਾ ਸਿੰਘ ਜੀ ਦੇ ਬੁੱਕ ਦੇ ਮੁਤਾਬਕ ਤੇ ਭਾਈ ਹਰਬੰਸ ਸਿੰਘ ਜੀ ਦੁਆਬੀਏ ਦੀ ਬੁੱਕ ਦੇ ਮੁਤਾਬਕ ਚ- ਚੰਡੀਗੜ੍ਹ ਦੇ ਵਕੀਲ ਐਡੀਸ਼ਨਲ ਜਨਰਲ ਮ- ਵੀ ਉਹਨਾਂ ਦੇ ਉਹਨਾਂ ਦੇ ਐਡਵੋਕੇਟ ਜਨਰਲ ਤੇ ਅ, ਭਾਈ ਹਰਬੰਸ ਸਿੰਘ ਦੁਆਬੀਆ, ਉਹਨਾਂ ਦੇ ਬ- ਮੁਤਾਬਕ ਵੀ ਵੀ ਉਦੋਂ ਬਾਬਾ ਜੀ ਨੇ ਸੋਲਾਂ ਸੌ ਪ੍ਰਾਣੀਆਂ ਨੂੰ ਚਾਰ ਦਿਨਾਂ 'ਚ ਪੰਜ ਗਰਾਈਂ ਅੰਮ੍ਰਿਤ ਛਕਾਇਆ ਸੀ। ਇਹ ਲੜਕਾ ਜੀ ਬ- ਭਾਈ ਅ, ਜਿਹੜਾ ਲੜਕਾ ਮੱਖਣ ਸਿੰਘ ਉੱਥੇ ਆਉਂਦਾ ਸੀ, ਬਾਬਾ ਜੀ ਦੀਵਾਨ ਸੁਣਦਾ ਸੀ, ਦੀਵਾਨ ਸੁਣਦਾ ਸੀ ਤੇ ਬਾਬਾ ਜੀ ਸਾਰੇ ਬਚਨ ਸੁਣਦਾ ਸੀ। ਤੇ ਤੇ ਉੱਥੇ ਵੀ ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ, ਦੇਖੋ ਜੀ, ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ, ਜਿਹਦੇ ਅੰਮ੍ਰਿਤ ਦੀ ਦ੍ਰਿਸ਼ਟੀ ਪੈ ਜੇ ਨਾ, ਉਹ ਵੀ ਸੰਤ ਬਣ ਜਾਂਦਾ। ਦੇਖੋ ਕਿੱਡੀ ਵੱਡੀ ਗ- ਗੱਲ ਹੈ ਜੀ। ਤੇ ਵੀ ਬਾਬਾ ਜੀ ਨੇ ਬਚਨ ਕੀਤੇ, ਬਾਬੇ ਨੂੰ ਬੱਚਾ ਰੋਜ਼ ਸੁਣਦਾ ਸੀਗਾ, ਸੁਣਦਾ ਸੁਣਦਾ ਤੇ ਵੀ ਫਿਰ ਉਸ ਵੀ ਬਾ- ਵੀ ਬਾਬਾ ਜੀ ਨੇ ਬਚਨ ਕੀਤੇ ਵੀ ਇਹ ਜਿਹੜਾ ਲੜਕਾ ਸਾਹਮਣੇ ਬੈਠਾ ਜੀ, ਕਹਿੰਦੇ ਵੀ ਇਹ ਲੜਕਾ ਇਹ ਵੀ ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ। ਦੇਖੋ ਜੀ, ਅੰਮ੍ਰਿਤ ਦ੍ਰਿਸ਼ਟ, ਜਿਹਦੀ ਦ੍ਰਿਸ਼ਟੀ ਪੈ ਗਈ, ਪੇਖੇ ਹੋਏ ਸੰਤ। ਬਾਬਾ ਜੀ ਤੇ ਇਸ ਤਰ੍ਹਾਂ ਸੀ, ਜ਼ਾਹਰਾ ਕਰਾਮਾਤਾਂ ਵਰਤਦੀਆਂ ਸੀ। ਤੇ ਉਹ ਫਿਰ ਨਾ ਜੀ ਬਾ- ਬਾਬਾ ਜੀ ਬਚਨ ਕੀਤੇ, ਇਹ ਲੜਕਾ ਨਾ, ਇਹ ਵੀ ਮ- ਲੜਕਾ ਵੀ ਕੋਈ ਵੱਡਾ ਸੰਤ ਬਣੂਗਾ ਤੇ ਇਹ ਵੀ ਕਹਿੰਦੇ ਵੀ ਦੁਨੀਆ ਨੂੰ ਗ- ਵੀ ਨਾਮ ਜਪਾਊਗਾ। ਪਰ ਇੱਕ ਉਹ ਆਮ ਜ਼ਿਮੀਂਦਾਰ ਪਰਿਵਾਰ ਸੀ, ਅ ਵੀ ਖੇਤੀਬਾੜੀ ਕਰਦੇ ਸੀ ਪਰਿਵਾਰ, ਤੇ ਵੀ ਉਹਨਾਂ ਦਾ ਬੱਚਾ ਸੀ, ਸਕੂਲ ਦੇ ਪੜ੍ਹਦਾ ਸੀ ਉਹਦੇ ਬਾਅਦ। ਤੇ ਇਹ ਦੇਖੋ ਜੀ ਵੀ ਕਹਾ ਕਿਵੇਂ ਹੈ, The boy Makhan Singh, the the boy Makhan Singh ਜਿਹੜੇ was influenced by Baba Ishar Singh Ji, was influenced by Baba Ishar Singh that he had surrendered himself uh, for for his service, and since then he had decided to consider Baba Ishar Singh Ji as spiritual father. The boy Makhan Singh was influenced by Baba Ishar Singh Ji Maharaj. Then then he had surrendered himself, surrender him, ਆਪਣੇ ਆਪ ਨੂੰ ਸੌਂਪ ਦੇਣਾ, surrender himself for the service, uh, and since then he had decided to uh, decided to consider Baba Ishar Singh Ji as spiritual father. Baba ji ਉਹਦਾ ਸ- ਅਹ, ਵੀ ਅਧਿਆਤਮਕ ਗੁਰੂ ਬਈ ਫਾਦਰ ਬਣ। ਦੇਖੋ ਤੁਸੀਂ ਫਿਰ ਕਿੱਡੀ ਵੱਡੀ ਗੱਲ ਹੈ। ਵੱਡੇ ਭਰਾ ਜਿਹੜਾ ਖੇਤੀ ਕਰਦਾ ਸੀਗਾ ਤੇ ਵੀ ਕ- ਕਰਦਾ ਸੀ, ਖੇਤੀ ਕਰਦੇ ਕਰਦੇ ਉਹ ਕਹਿੰਦਾ ਵੀ ਖੇਤੀ ਮੈਂ ਕਰੂ, ਇਹਨਾਂ ਦਾ ਫਿਰ ਮਨ ਨਹੀਂ ਲੱਗਿਆ ਜੀ। ਹਾਂਜੀ, ਤੇ ਵੀ ਇਹਨਾਂ ਦੇ ਮਨ ਨਹੀਂ ਲੱਗਿਆ ਕਿ ਕਿ ਵੀ ਪੜ੍ਹਾਈ 'ਚ ਵੀ ਨਹੀਂ ਲੱਗਿਆ, ਖੇਤੀ 'ਚ ਲੱਗਿਆ। ਬ- ਤੇ ਬਾਬਾ ਜੀ teaching had lit the spiritual fire in him. Baba ji teaching had lit the spiritual fire in him. ਵੀ ਉਹ ਸਭ ਜਗਾ ਦਿੱਤਾ ਜੀ ਉਹਨੂੰ। ਤੇ ਵੀ ਜਿਵੇਂ ਕੋਈ ਵੀ ਆਪਣਾ ਚਟਕੇ ਚ ਚੰਗਿਆੜਾ ਸੁੱਟਿਆ ਹੁੰਦਾ ਨਾ, ਅੱਗ ਲੱਗਦੀ ਹੈ, ਉਹਦਾ ਅੰਦਰੋਂ ਇਹ ਹੋ ਗਿਆ ਜੀ ਵੀ ਮੈਂ ਵੀ ਬਣਨਾ। ਤੇ ਇੱਥੋਂ ਦੀ ਸੰਤ ਅਮਰ ਸਿੰਘ ਦੀ ਸਪਿਰਚੁਅਲ, ਸੰਤ ਮੱਖਣ ਸਿੰਘ ਜੀ ਦੀ ਸਪਿਰਚੁਅਲ ਜਰਨੀ ਸ਼ੁਰੂ ਹੁੰਦੀ ਹੈ ਜੀ। ਦੇਖੋ, ਸਪਿਰਚੁਅਲ ਜਰਨੀ ਸ਼ੁਰੂ ਹੁੰਦੀ ਹੈ, ਕਿੰਨੀ ਵੱਡੀ ਗ- ਗੱਲ ਹੋਈ ਜੀ ਦੇਖੋ। ਪਰ ਉਸ ਤੋਂ ਬਾਅਦ ਜੀ ਫਿਰ ਉਹਨਾਂ ਦੇ ਜੀਵਨ 'ਚ ਹੀ ਪਲਟ ਆ ਗਿਆ। ਇਹ ਇੱਕ ਨਹੀਂ ਜੀ, ਬਾਬਾ ਜੀ ਸਾਰੇ ਜਿ- ਜਿਸ ਤਰ੍ਹਾਂ ਸੀ ਨਾ ਵੀ ਜੋ ਹੁੰਦਾ ਸੀ ਬਾਬਾ ਜੀ ਇਸ ਤਰ੍ਹਾਂ ਹੀ ਕਰਦੇ।
ਹਾਂ, ਜੀ ਜੰਤ ਸਭ ਤਿਸ ਕੇ ਕੀਏ ਸੋਈ ਸੰਤ ਸਹਾਈ, ਆਪਣੇ ਸੇਵਕੀ ਆਪੇ ਰਾਖੇ ਪੂਰਨ ਪਈ ਵਡਾਈ। ਛੇ ਸੌ ਇੱਕੀ ਅੰਗ ਚ। ਹੁਣ ਸੰਤ ਮੱਖਣ ਸਿੰਘ ਜੀ ਕੋਲ ਸਿਰਫ ਦੋ ਰਸਤੇ ਰਹਿ ਗਏ ਸੀ। ਦੇਖੋ ਸੁਣਨਾ ਹੀ ਗੱਲ ਹੈ। ਹੁਣ ਸੰਤ ਮੱਖਣ ਸਿੰਘ ਜੀ ਕੋਲ ਸਿਰਫ ਦੋ ਰਸਤੇ ਸੀ ਤੇ ਇੱਕ ਤਾਂ ਸੀਗਾ ਉਹਨਾਂ ਨੇ ਸੋਚਿਆ ਵੀ ਆਤਮਿਕ ਗਿਆਨ ਦੇ ਸਿਖਰ ਤੱਕ ਮੈਂ ਪਹੁੰਚਣਾ ਵਾ ਤੇ ਬਾਬਾ ਜੀ ਨੇ ਜੋ ਮੈਨੂੰ ਬਚਨ ਕੀਤੇ। ਫਿਰ ਬਾਬਾ ਜੀ ਉਸ ਮੌਕੇ ਜੀ ਬੱਚੇ ਨੂੰ ਵੀ ਆਪਦੇ ਕੋਲ ਸੱਦਿਆ। ਬਾਬਾ ਜੀ ਇੱਕ ਸਿਮਰਨਾ ਜਿਹੜਾ ਬਾਬੇ ਦੇ ਹੱਥ ਸੀਗਾ, ਬਾਬਾ ਜੀ ਸਿਮਰਨਾ ਬੱਚੇ ਨੂੰ ਦੇਤਾ, ਨਾਲ ਇੱਕ ਸੁਖਮਨੀ ਸਾਹਿਬ ਦਾ ਗੁਟਕਾ ਦੇਤਾ। ਇਹ ਵੀ ਸੱਚ ਮੈਂ ਦੱਸਾਂ ਸੀ, ਇੱਕ ਸਿਮਰਨਾ ਦਿੱਤਾ ਜਿੱਥੋਂ ਉਹਨਾਂ ਦਾ ਸਪਿਰਚੁਅਲ ਵੀ ਲਾਈਫ ਉਹਨਾਂ ਦੀ ਸ਼ੁਰੂ ਹੁੰਦੀ ਹੈ। ਇੱਕ ਗੁਟਕਾ ਦਿੱਤਾ ਤੇ ਨਾਲ ਸਿਮਰਨਾ ਆਪਦੇ ਹੱਥ ਵਾਲਾ ਸਿਮਰਨਾ ਦਿੱਤਾ। ਤੇ ਬਾਬਾ ਜੀ ਕਹਿੰਦੇ ਬੱਚਾ ਵੀ ਤੂੰ ਵੀ ਗੁਰੂ ਨਾਨਕ ਸਾਹਿਬ ਸਰੂਪ ਸਾਹਮਣੇ ਰੱਖ ਕੇ ਵੀ ਤੂੰ ਵੀ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ। ਉਹ ਕਹਿੰਦਾ ਸੱਚ ਬਚਨ ਜੀ। ਬਾਬੇ ਨੇ ਆਸ਼ੀਰਵਾਦ ਦਿੱਤੀ, ਸਿਰ ਦੇ ਉੱਤੇ ਮੇਰੇ ਪਰ ਹੱਥ ਰੱਖਿਆ। ਉਦੋਂ ਬਾਅਦ ਉਹ ਬੱਚਾ ਹੋ ਗਿਆ ਜੀ। ਹੁਣ ਉਹਦੇ ਕੋਲ ਦੋ ਰਸਤੇ ਸੀ ਤੇ ਉਹ ਚਾਹੁੰਦਾ ਸੀ ਵੀ ਆਤਮ ਗਿਆਨ ਦੇ ਸਿਖਰ ਤੱਕ ਪਹੁੰਚਣਾ, ਮੈਂ ਵੀ ਮੈਂ ਪਹੁੰਚਣਾ, ਬਾਬਾ ਜੀ ਦੀ ਆਸ਼ੀਰਵਾਦ ਹੋ ਗਈ, ਮੈਂ ਪਹੁੰਚਣਾ। ਤੇ ਜਾਂ ਉਹਦੇ ਕੋਲ ਦੂਜਾ ਰਸਤਾ ਸੀ ਵੀ ਕਮਿਟਡ ਸੁਸਾਈਡ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦੇਣਾ। ਇਹ ਲਿਖਤਾਂ ਚ ਆਇਆ ਜੀ ਸਾਰਾ ਵੀ ਦੋ ਹੀ ਰਸਤੇ ਸੀ, ਜਾਂ ਤਾਂ ਵੀ ਸੀਗਾ ਵੀ ਆਤਮ ਗਿਆਨ ਦੇ ਸਿਖਰ ਤੱਕ ਪਹੁੰਚਣਾ ਵੀ ਇਹ ਸੀਗਾ, ਤੇ ਵੀ ਜਾਂ ਸੀਗਾ ਵੀ ਦੂਜਾ ਵੀ ਵੀ ਆਪਣਾ ਕਮਿਟਡ ਸੁਸਾਈਡ, ਆਪਣੇ ਆਪ ਨੂੰ ਖਤਮ ਕਰ ਲੈਣਾ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਦੇਣਾ। ਤੇ ਬਾਬਾ ਜੀ ਨੇ ਉੱਨੀ ਸੌ ਤਰੇਹਠ ਸੰਨ ਦੇ ਵਿੱਚ ਬਾਬਾ ਜੀ ਨੇ ਵੀ ਭਾਣਾ ਵਰਤਾਤਾ ਸੱਤ ਅਕਤੂਬਰ ਉੱਨੀ ਸੌ ਤਰੇਹਠ ਨੂੰ। ਤੇ ਉਸ ਮੌਕੇ ਛੋਟਾ ਸੀ ਬੱਚਾ ਸੀ, ਵੱਡੇ ਹੁੰਦੇ ਸੀ। ਫਿਰ ਉੱਨੀ ਸੌ ਬਾਹਠ ਸੰਨ ਦੇ ਵਿੱਚ ਇਹਨਾਂ ਨੇ ਫਿਰ ਸੰਤ ਕਿਰਪਾਲ ਸਿੰਘ ਜੀ ਦੀ ਸੰਗਤ ਕੀਤੀ ਜੀ, ਆਪਣਾ ਸੱਤੋ ਗਲੀ ਗਏ ਨੇ ਸੰਤ ਕਿਰਪਾਲ ਸਿੰਘ ਜੀ, ਉਹਨਾਂ ਦੀ ਸੰਗਤ ਕੀਤੀ ਹਾਂ ਕਰਨ ਲੱਗੇ। ਤੇ ਵੀ ਉਹ ਉੱਨੀ ਸੌ ਬਾਹਠ ਵਿੱਚ ਸੰਤ ਅਮੀਰ ਸਿੰਘ ਜੀ ਟਕਸਾਲ ਦੇ ਮੁਖੀ ਬਾਬਾ ਜੀ ਉੱਨੀ ਸੌ ਬਾਹਠ ਸੰਨ ਦੇ ਵਿੱਚ ਉਸ ਸੰਤ ਆਪਣਾ ਸੰਤ ਕਿਰਪਾਲ ਸਿੰਘ ਦੇ ਟਕਸਾਲ ਚ ਵੀ ਗਏ, ਸੰਤ ਅਮੀਰ ਸਿੰਘ ਟਕਸਾਲ ਸੱਤੋ ਵਾਲੀ ਗਲੀ ਚ ਬਾਬਾ ਜੀ ਆਪ ਗਏ, ਬਾਬਾ ਈਸ਼ਰ ਸਿੰਘ ਮਹਾਰਾਜ। ਬਾਬਾ ਜੀ ਨਾਲ ਉਸ ਮੌਕੇ ਸਾਧ ਜੈਰਾਮ ਸਿੰਘ ਜੀ ਅੰਮ੍ਰਿਤਸਰ ਆਏ ਤੇ ਭਗਤ ਗੁਰਕਿਰਪਾਲ ਸਿੰਘ ਜੀ ਗੁੜਵਾਲੀ ਗੁਰੂ ਵਾਲੀ, ਉਹ ਵੀ ਮੈਂ ਸਾਖੀ ਪਾਉਂਗਾ ਜੀ। ਤੇ ਬਾਬਾ ਜੀ ਉੱਥੇ ਗਏ ਜੀ ਗੁਰੂ ਵਾਲੀ, ਤੇ ਬਾਬਾ ਜੀ ਉਹਨਾਂ ਗੁਰੂ ਵਾਲੀ ਰੱਖਿਆ ਸੀ। ਉਹ ਕਹਿੰਦੇ ਵੀ ਉਹ ਕਹਿੰਦੇ ਜੀ ਵੀ ਆਪਣਾ ਬਾਬਾ ਜੀ ਇਹਦਾ ਨਾਂ ਜੀ ਕਹਿੰਦੇ ਵੀ ਗਿੱਲ ਵਾਲੀ ਆ। ਉਹ ਬਈ ਸਰਪੰਚ ਸੀ, ਉਹ ਪਿੰਡ ਗਿੱਲਾਂ ਦਾ ਸਾਰਾ। ਉਹਨੇ ਆਖਿਆ ਵੀ ਬਾਬਾ ਜੀ ਖੁਸ਼ ਹੋਣਗੇ ਵੀ ਗੁੜਵਾਲੀ ਤੋਂ, ਕਹਿੰਦੇ ਇਸ ਬਾਬਾ ਜੀ ਗਿੱਲ ਵਾਲੀ ਹੈ ਜੀ ਕਹਿੰਦੇ ਇਹ। ਤੇ ਬਾਬਾ ਜੀ ਬੱਚੇ ਕਹਿੰਦੇ ਵੀ ਇਹ ਗੁਰੂ ਵਾਲੀ ਆ। ਤੇ ਉਹਨਾਂ ਨੇ ਆਖਿਆ ਵੀ ਵੀ ਬਾਬਾ ਜੀ ਵੀ ਦਾ ਗੋਤ ਵੀ ਗਿੱਲ ਆ ਤੇ ਬਾਬਾ ਜੀ ਖੁਸ਼ ਹੋਣਗੇ ਵੀ ਬਾਬਾ ਜੀ ਉਹ ਦੂਜਾ ਸਰਪੰਚ ਵੀ ਤੇ ਹੋਰ ਸੰਗਤ ਕਹਿੰਦੀ ਬਾਬਾ ਜੀ ਉਹਨਾਂ ਗਿੱਲ ਵਾਲੀ ਆ। ਬਾਬਾ ਜੀ ਫੇਰ ਕਹੇ ਵੀ ਨਹੀਂ ਵੀ ਗੁਰੂ ਵਾਲੀ ਆ।
ਤੇ ਫਿਰ ਬਾਬਾ ਜੀ ਨੂੰ ਫਿਰ ਕਿਹਾ ਤੀਜੀ ਵਾਰ, ਫਿਰ ਕਹਿੰਦੇ ਬਾਬਾ ਜੀ ਇਹਦਾ ਨਾਮ ਵੀ ਗਿੱਲ ਵਾਲੀ ਹੈ। ਬਾਬਾ ਜੀ ਕਹਿੰਦੇ ਨਾ ਵੀ ਇਹਦਾ ਨਾਮ ਤਾਂ ਗੁਰੂ ਵਾਲੀ ਹੈ, ਗੁਰੂ ਇਹ ਗੁਰੂ ਦਾ ਵਾਲੀ, ਗੁਰੂ ਇਹਦਾ ਵਾਲੀ। ਉੱਥੇ ਭਗਤ ਗੁਰਕਿਰਪਾਲ ਸਿੰਘ ਜੀ ਸੀ ਨਾ, ਫਿਰ ਉਹ ਮੁਖੀ ਆਏ ਤੇ ਬਾਬਾ ਜੀ ਤੇ ਬਹੁਤ ਸ਼ਰਧਾ ਸੀ ਉਹਨਾਂ ਦੀ। ਉਹਨਾਂ ਦਾ ਦੇਖੋ ਬਾਬਾ ਜੀ ਦੇ ਇਸ ਖਿਲਾਫ ਕੋਈ ਬੋਲਿਆ ਸੀ ਵੀ ਕਹਿੰਦਾ ਬਾਬਾ ਜੀ ਨੇ ਸਾਡਾ ਬੱਚਾ ਵੀ ਇਸ ਤਰ੍ਹਾਂ ਵੀ ਅਸੀਂ ਤੁਹਾਡੇ ਮਗਰ ਲੱਗ ਕੇ ਸੰਗਤ ਕਰਨ ਲੱਗੇ ਸੀ, ਸਾਡੇ ਬੱਚੇ ਨੂੰ ਇਸ ਤਰ੍ਹਾਂ ਨੁਕਸਾਨ ਹੋ ਰਿਹਾ। ਉਹਨਾਂ ਨੇ ਉਹਦਾ ਬੱਚਾ ਬਚਾ ਲਿਆ, ਆਪ ਦਾ ਨੌਜਵਾਨ ਮੁੰਡਾ ਅਠਾਰਾਂ ਸਾਲ ਦਾ ਮੁੰਡਾ ਵੀ ਦਰਗਾਹ ਨੂੰ ਭੇਜਤਾ ਸੀ। ਭਗਤ ਕਿਰਪਾਲ ਸਿੰਘ ਉਹ ਵੀ ਸੀ ਨਾਲ, ਤੇ ਇੰਟਰਨੈਸ਼ਨਲ ਰਾਗੀ ਇੰਟਰਨੈਸ਼ਨਲ ਰਾਗੀ ਜਿਹੜੇ ਜੀ ਭਾਈ ਜਸਪਾਲ ਸਿੰਘ ਜੀ ਪੌਂਟਾ ਸਾਹਿਬ, ਉਹ ਵੀ ਨਾਲ ਗਏ ਸੀ ਬਾਬਾ ਜੀ ਉੱਨੀ ਸੌ ਬਾਹਠ ਸੰਨ 'ਚ। ਫਿਰ ਬਾਬਾ ਜੀ ਨੇ ਟਕਸਾਲ 'ਚ ਬਈ ਜਿਹੜੇ ਸੀ ਨਾ ਭਗਤ ਕੀ ਆਪਣੇ ਸੰਤ ਕਿਰਪਾਲ ਸਿੰਘ ਬਾਬਾ ਜੀ ਨੇ ਗੁਰੂ ਨਾਨਕ ਸਾਹਿਬ ਦਾ ਸਰੂਪ ਦਿੱਤਾ, ਸਰੂਪ ਦਿੱਤਾ ਜੀ ਉਹਨਾਂ ਨੂੰ ਟਕਸਾਲ 'ਚ। ਹੁਣ ਵੀ ਉਹ ਸਰੂਪ ਨਾ ਜੀ ਉੱਥੇ ਲੱਗਿਆ ਹੋਇਆ, ਹੁਣ ਵੀ ਉੱਥੇ ਸਰੂਪ ਸੁਸ਼ੋਭਿਤ ਆ ਉਹ ਸਰੂਪ ਜਿਹੜਾ ਸੀ ਬਾਬਾ ਜੀ ਨੇ ਗੁਰੂ ਨਾਨਕ ਸਾਹਿਬ ਸਰੂਪ ਦਿੱਤਾ ਸੀ, ਹੁਣ ਵੀ ਲੱਗਿਆ ਹੋਇਆ ਜੀ। ਫਿਰ ਉਸ ਤੋਂ ਬਾਅਦ ਜੀ ਫਿਰ ਫਿਰ ਬਾਬਾ ਜੀ ਨੇ ਬਚਨ ਕੀਤਾ ਜੀ ਸੰਤ ਕਿਰਪਾਲ ਸਿੰਘ ਨੂੰ, ਕਹਿੰਦੇ ਵੀ ਤੁਸੀਂ ਨਾ, ਕਹਿੰਦੇ ਵੀ ਉਹ ਕਹਿੰਦੇ ਬਾਬਾ ਜੀ ਸਾਨੂੰ ਵੀ ਸੇਧ ਦਿਓ, ਵੀ ਸਮੱਤ ਦਿਓ। ਬਾਬਾ ਜੀ ਗੁਰੂ ਨਾਨਕ ਸਾਹਿਬ ਸਰੂਪ ਦਿੱਤਾ, ਬਾਬਾ ਜੀ ਨੇ ਬਚਨ ਕੀਤੇ ਵੀ ਤੁਸੀਂ ਤੁਹਾਡੀ ਬਹੁਤ ਚੜ੍ਹਾਈ ਹੋਊ, ਪਰ ਤੁਸੀਂ ਦੋ ਚੀਜ਼ਾਂ ਦਾ ਖਿਆਲ ਰੱਖਣਾ, ਜੜ ਤੇ ਚੇਤਨ ਮਾਲਾ ਤੇ ਜੜ ਤੇ ਚੇਤਨ ਮਾਇਆ ਨਾ, ਇਹ ਤੋਂ ਇਹ ਤੋਂ ਬੱਚਾ ਬਚ ਕੇ ਰਹਿਣਾ। ਜੜ ਤੇ ਚੇਤਨ ਮਾਇਆ ਕੀ? ਇਸਤਰੀ ਤੇ ਨਾਲ ਪੈਸਾ। ਵੀ ਕਹਿੰਦੇ ਪੈਸੇ ਨੂੰ ਨਹੀਂ, ਪੈਸੇ ਨੂੰ ਹੱਥ ਨਹੀਂ ਲਾਉਣਾ ਤੇ ਨਾ ਹੀ ਪੈਸੇ ਦਾ ਗੱਲ। ਕਹਿੰਦੇ ਵੀ ਗੁਰੂ ਸਾਹਿਬ ਆਪੇ ਕਰਨਗੇ, ਤੁਸੀਂ ਗੁਰੂ ਦਾ ਕੰਮ ਕਰਦੇ ਹੋ, ਗੁਰੂ ਸਾਹਿਬ ਤੁਹਾਡਾ ਕੰਮ ਕਰਨਗੇ। ਬਾਬਾ ਜੀ ਬਚਨ ਕੀਤੇ ਤੇ ਤੇ ਵੀ ਆਪਣਾ ਵੀ ਉਹ ਉਹ ਕਹਿੰਦੇ ਸੱਤ ਵਚਨ ਜੀ, ਬਾਬੇ ਕਹਿੰਦੇ ਸੱਤ ਵਚਨ ਜੀ ਵੀ ਉਹਨੇ ਕਿਹਾ ਜੀ। ਫਿਰ ਉਸ ਤੋਂ ਬਾਅਦ ਚਰਨ ਕਮਲ ਭਗਤਾ ਮਨ ਬੁੱਠੇ, ਚਰਨ ਕਮਲ ਭਗਤਾ ਮਨ ਬੁੱਠੇ, ਬਿਨ ਪਰਮੇਸ਼ਰ ਸਗਲੇ ਮੁੱਠੇ, ਸੰਤ ਜਨਾਂ ਕੀ ਧੂੜ ਨਿਤ ਵਾਛੇ, ਨਾਮ ਸੱਚੇ ਕਾ ਗਹਿਣਾ। ਇੱਕ ਸੌ ਨੌ ਅੰਗ ਚ ਦੇਖੋ, ਨਾਮ ਸੱਚੇ ਕਾ ਗਹਿਣਾ, ਸੰਤ ਜਨ ਕੀ ਧੂੜ ਨਿਤ ਬਾਛੇ ਵਾਂਛੇ, ਨਾਮ ਸੱਚੇ ਕਾ ਗਹਿਣਾ। ਵੀ ਨਾਮ ਜਿਹੜਾ ਵਾ ਸੱਚ ਦਾ ਗਹਿਣਾ ਹੁੰਦਾ। ਬਾਬਾ ਜੀ ਕਹਿੰਦੇ ਗੁਰੂ ਸਾਹਿਬ ਵੀ ਸੁਖਮਨੀ ਸਾਹਿਬ ਦਾ ਪਾਠ ਕਰੋ ਹਰ ਵਕਤ। ਉਹਨੇ ਬਾਬਾ ਜੀ ਉੱਥੇ ਲਾਇਆ। ਫਿਰ ਸੰਤ ਕਿਰਪਾਲ ਸਿੰਘ ਜੀ ਫਿਰ ਗਾਹਾਂ ਉੱਥੋਂ ਆਪਾਂ ਚੱਲਦੀ ਗਾਹਾਂ। ਫਿਰ ਸੰਤ ਕਿਰਪਾਲ ਸਿੰਘ ਜੀ ਉੱਨੀ ਸੌ ਚੁਰਾਸੀ ਸੰਨ ਦੇ ਵਿੱਚ ਵੀ ਉਹ ਸਰੀਰ ਛੱਡ ਗਏ ਸੰਤ ਕਿਰਪਾਲ ਸਿੰਘ। ਤੇ ਵੀ ਸੰਤ ਕਿਰਪਾਲ ਸਿੰਘ ਵੀ ਸਰੀਰ ਛੱਡ ਗਏ। ਤੇ ਬਾਬਾ ਜੀ ਨੇ ਬਚਨ ਕੀਤੇ ਸੀ ਵੀ ਕਹਿੰਦੇ ਵੀ ਤੁਸੀਂ ਵੀ ਨਿਤਨੇਮ ਕਰੋ, ਸਾਰਾ ਕੁਝ ਬਾਬਾ ਜੀ ਉਹ ਦੱਸਿਆ ਸੀ। ਫਿਰ ਜਿਵੇਂ ਹੁੰਦਾ ਨਾ ਵੀ ਬਾਬਾ ਜੀ ਦੀ ਮਿਸਾਲ ਦਿੰਦੇ ਸੀ। ਹਾਂਜੀ, ਸੋਨੇ ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕੇ ਚਿੱਤ ਹਰ ਸੋ ਲਾਗਾ। ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸੋ ਲਾਗਾ। ਚਾਰ ਸੌ ਪਚਾਸੀ ਅੰਕ ਤੇ। ਤੇ ਬਾਬਾ ਜੀ ਨੇ ਫਿਰ ਇਹਦੀ ਵਿਆਖਿਆ ਕੀਤੀ ਜੀ ਉੱਥੇ, ਕਹਿੰਦੇ ਸੂਈ ਜਿਹੜੀ ਹੁੰਦੀ ਆ ਉਹ ਰਸਨਾ ਰਸਨਾ ਦਾ ਵਾਹਿਗੁਰੂ ਜਪੋ। ਸੂ ਇਸ ਤਰ੍ਹਾਂ ਕਰੋ, ਸੋਨੇ ਸੋਨੇ ਦੀ ਸੂਈ ਰੂਪੇ ਕਾ ਧਾਗਾ, ਨਾਮੇ ਕੇ ਚਿੱਤ ਹਰ ਸੋ ਲਾਗਾ। ਹਰ ਭਗਤ ਨਾਮਦੇਵ ਜੀ ਦੀ ਤਾਂ ਦੇ ਜੀ। ਤੇ ਤੇ ਬਾਬਾ ਜੀ ਨੇ ਬਚਨ ਕੀਤੇ ਜੀ, ਕਹਿੰਦੇ ਦੇਖੋ ਬਈ ਸੂਈ ਕੀ ਆ, ਰਸਨਾ ਨਾਲ ਵਾਹਿਗੁਰੂ ਜਪਣਾ, ਰਸਨਾ ਦੇ ਨਾਲ ਵਾਹਿਗੁਰੂ ਜਪਣਾ। ਤੇ ਮਿਸਾਲ ਦਿੱਤੀ, ਇੱਕ ਬੀਬੀ ਮਸ਼ੀਨ ਤੇ ਕੱਪੜਾ ਸਿਉਂ ਰਹੀ ਸੀ, ਇੱਕ ਇੱਕ ਬੀਬੀ ਮਸ਼ੀਨ ਨਾਲ ਕੱਪੜਾ ਸਿਉਂ ਰਹੀ ਸੀ, ਨਾਲ ਇੱਕ ਹੋਰ ਬੀਬੀ ਬੈਠੀ ਸੀ, ਨਾਲ ਇੱਕ ਹੋਰ ਬੀਬੀ ਬੈਠੀ ਸੀ। ਚੱਲਦੇ ਚੱਲਦੇ ਸਿਉਣ ਵਾਲੀ ਸਿਉਣ ਵੱਜਣੀ ਬੰਦ ਹੋ ਗਈ। ਇੱਕ ਬੀਬੀ ਕੱਪੜਾ ਸਿਉਂ ਰਹੀ ਸੀ, ਇੱਕ ਬੀਬੀ ਨਾਲ ਬੈਠੀ ਸੀ। ਚੱਲਦੀ ਚੱਲਦੀ ਵੀ ਉਹ ਵੀ ਚੱਲੋ ਵੀ ਆਪਣਾ ਸਿਉਣ ਚੱਲ ਵੱਜਣੀ ਬੰਦ ਹੋ ਗਈ ਤੇ ਬੰਦ ਹੋ ਗਈ। ਮਸ਼ੀਨ ਪਰ ਚੱਲਦੀ ਰਹੀ, ਮਸ਼ੀਨ ਚੱਲਦੀ ਰਹੀ, ਸੂਈ ਵੀ ਹਿਲਦੀ ਰਹੀ, ਸੂਈ ਵੀ ਹਿਲਦੀ ਪਈ ਸੀ। ਕੱਪੜੇ ਦਾ ਕੱਪੜੇ ਤੇ ਕੱਪੜਾ ਸੀਤਾ ਜਾ ਰਿਹਾ ਸੀ, ਕੱਪੜੇ ਤੇ ਕੱਪੜਾ ਸੀਤਾ ਜਾ ਰਿਹਾ ਸੀ ਸਾਰਾ। ਲਾਗੇ ਬੈਠੀ ਬੀਬੀ ਨੇ ਤੇ ਧਾਗਾ ਕਿਹਾ ਵੀ ਧਾਗਾ ਟੁੱਟ ਗਿਆ ਹੈ, ਧਾਗਾ। ਫਿਰ ਕੱਪੜਾ ਕਿਵੇਂ ਸੀਤਾ ਜਾਵੇ ਜਾਵੇ ਬਾਬਾ ਜੀ ਬਖਸ਼ਿਸ਼ ਕਰਦੇ, ਰਸਨਾ ਨਾਲ ਵਾਹਿਗੁਰੂ ਜਪਣਾ। ਦੇਖੋ ਸੁਣੋ ਜੀ, ਰਸਨਾ ਨਾਲ ਨਾਲ ਵਾਹਿਗੁਰੂ ਜਪਣਾ, ਫਿਰ ਪ੍ਰੇਮ ਦਾ ਧਾਗਾ ਪਾਵਾਂਗੇ। ਰਸਨਾ ਨਾਲ ਵਾਹਿਗੁਰੂ ਜਪੋ, ਫਿਰ ਪ੍ਰੇਮ ਦਾ ਧਾਗਾ ਪਾਵੋ ਜੀ, ਫਿਰ ਗੱਲ ਬਣੇਗੀ, ਫਿਰ ਗੱਲ ਬਣੇਗੀ। ਇਹ ਬਾਬਾ ਜੀ ਉੱਥੇ ਜੀ ਆਪਣਾ ਸਤੋ ਗਲੀ ਭਗਤ ਸੰਤ ਕਿਰਪਾਲ ਸਿੰਘ ਜੀ ਬਾਬਾ ਨੇ ਦੱਸਿਆ ਵੀ ਇਹ ਫਿਰ ਫਿਰ ਸਾਰੇ ਤੁਹਾਡੇ ਪਾਪ ਬਖਸ਼ੇ ਜਾਣਗੇ, ਫਿਰ ਪਾਪ ਬਖਸ਼ੇ ਜਾਣਗੇ, ਫਿਰ ਦੁੱਖ ਮੁੱਕ ਜਾਣਗੇ, ਨਾਲ ਔਗਣ ਕੱਟੇ ਜਾਣਗੇ, ਔਗਣ ਕੱਟੇ ਜਾਣਗੇ। ਜਿਸ ਤਰ੍ਹਾਂ ਉਹਦਾ ਸਾਚ ਕੋ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਉਹਦੇ ਵਿੱਚ ਗਾਹਾਂ ਵੀ ਆਉਂਦਾ ਜੀ, ਕਰ ਸੰਗ ਕਰ ਸੰਗ ਸਾਧੂ ਚਰਨ ਪਖਾਰੇ, ਸੰਤ ਧੂੜ ਤਨ ਲਾਵੇ। ਕਰ ਸੰਗ ਸਾਧੂ ਚਰਨ ਪਖਾਰੇ, ਸੰਤ ਧੂੜ ਤਨ ਲਾਵੇ। ਮਨ ਤਨ ਅਰਪ ਧਰੇ ਗੁਰ ਆਗੇ, ਸਤ ਪਦਾਰਥ ਪਾਵੇ। ਮਨ ਤਨ ਧਰ ਮਨ ਤਨ ਅਰਪ ਧਰੇ ਗੁਰ ਆਗੇ, ਸਤ ਪਦਾਰਥ ਪਾਵੇ। ਇਹ ਤਿੰਨ ਸੌ ਇਕਿਆਸੀ ਅੰਗ ਦੇ ਵਿੱਚ ਹੈ। ਇਹ ਬਾਬਾ ਜੀ ਨੇ ਸਾਰਾ ਸਮਝਾਇਆ, ਬਾਬਾ ਜੀ ਵਿੱਚ ਕੀਤਾ ਵੀ ਇਸ ਤਰ੍ਹਾਂ ਕਰੋ ਤੁਸੀਂ, ਇਸ ਤਰ੍ਹਾਂ ਕਰਕੇ ਵੀ ਵੀ ਉਹ ਕਰੋ। ਫਿਰ ਉਹ ਹੋ ਗਏ ਜੀ ਉੱਨੀ ਸੌ ਬਿਆਸੀ ਸੰਨ ਦੇ ਵਿੱਚ ਸੰਤ ਕਿਰਪਾਲ ਸਿੰਘ ਜੀ ਸਵਰਗਵਾਸ ਹੋ ਗਏ ਸੀ। ਫਿਰ ਉੱਥੇ ਸੰਤ ਮੱਖਣ ਸਿੰਘ ਜੀ ਤੇ ਹੋਰ ਜਿਹਨੇ ਸੀ ਸੇਵਾਦਾਰ ਸੀ, ਉਹਨਾਂ ਦੇ ਵੀ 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 ਆ ਗਈ ਵੀ ਉਹ ਕਹਿੰਦੇ ਵੀ ਕਿਹਨੇ ਬਣਨਾ ਹੁਣ ਉੱਥੇ ਉਹਨਾਂ ਦੀ ਜਗ੍ਹਾ ਤੇ, ਸੰਤ ਕਿਰਪਾਲ ਸਿੰਘ ਦੀ ਜਗ੍ਹਾ ਤੇ ਕਿਹਨੇ ਬਣਨਾ। ਤੇ ਕਿ ਬਾਬਾ ਜੀ ਨੇ ਸਿੱਖਿਆ ਦਿੱਤੀ ਸੀ ਵੀ ਵੀ ਬਾਬਾ ਜੀ ਸੰਤ ਮੱਖਣ ਸਿੰਘ ਵੀ ਲੜ ਫੜਾਤਾ ਸੀ, ਗੁਰੂ ਨਾਨਕ ਦਾ ਲੜ ਫੜਾਤਾ ਸੀ, ਵੀ ਮਾਲਾ ਦਿੱਤੀ ਸੀ, ਸਿਮਰਨਾ ਦਿੱਤੀ ਸੀ, ਨਾਲ ਸੁਖਮਨੀ ਸਾਹਿਬ ਦਾ ਗੁਟਕਾ ਦਿੱਤਾ ਸੀ। ਫਿਰ ਦਸਤਾਰ, ਫਿਰ ਜੀ ਆਪਣਾ ਜਿਵੇਂ ਹੁੰਦਾ ਸਤਿਗੁਰ ਕੀ ਮੂਰਤ ਹਿਰਦੇ ਵਸਾਈ, ਸਤਿਗੁਰ ਕੀ ਮੂਰਤ ਹਿਰਦੇ ਵਸਾਏ, ਜੋ ਇੱਛੇ ਸੋਈ ਫਲ ਪਾਏ।
ਗੁਰੂ ਨਾਨਕ ਸਾਹਿਬ ਦੀ ਸਰੂਪ ਸਰੂਪ ਦਿੱਤਾ ਜੀ। ਫਿਰ ਬਾਬੇ ਨੇ ਬਚਨ ਕੀਤੇ, ਸਤਿਗੁਰ ਕੀ ਮੂਰਤ ਹਿਰਦੇ ਵਸਾਏ, ਜੋ ਇੱਛੇ ਸੋਈ ਫਲ ਪਾਏ, ਸਾਚਾ ਸਾਹਿਬ ਕਿਰਪਾ ਕਰੇ, ਸੋ ਸੇਵਕ ਜਮ ਤੇ ਕੈਸਾ ਡਰੇ। ਸੋ ਸਾਚਾ ਸਾਹਿਬ ਸੇਵਾ ਕਰੇ, ਸੋ ਸੇਵਕ ਜਮ ਤੇ ਕੈਸਾ ਡਰੇ। ਛੇ ਸੌ ਇਕਾਹਠ ਅੰਗ ਚ ਆਉਂਦਾ। ਬਾਬਾ ਜੀ ਇਹ ਬਚਨ ਬਚਨ ਕੀਤਾ ਜੀ। ਫਿਰ ਨਾਲ ਬਾਬਾ ਜੀ ਨੇ ਵੀ ਉਹ ਬਾਬਾ ਜੀ ਨੇ ਬਹੁਤ ਉੱਥੇ ਬਚਨ ਕੀਤੇ ਜੀ ਉੱਥੇ ਨਾ ਵੀ ਵੀ ਬਾਬਾ ਜੀ ਨੇ ਅੰਮ੍ਰਿਤ ਵੀ ਛਕਾਇਆ ਸੀ ਉੱਥੇ, ਤੇ ਵੀ ਉੱਥੇ ਅੰਮ੍ਰਿਤਸਰ ਛਕਾਇਆ ਸੀ ਅੰਮ੍ਰਿਤ। ਬਾਬਾ ਉਸ ਮੌਕੇ ਬਾਬਾ ਜੀ ਬੇਨਤੀ ਕਰਕੇ ਅੱਗੇ ਬਾਬਾ ਜੀ ਨੇ ਤੁੰਗ ਪਿੰਡ ਚ ਅੰਮ੍ਰਿਤ ਛਕਾਇਆ ਸੀ, ਤੁੰਗ ਪਿੰਡ ਨਾ ਉੱਥੇ ਛਕਾਇਆ ਸੀ, ਉਹ ਵੀ ਸਾਖੀ ਮੈਂ ਪਾਉਂਗੀ, ਬਹੁਤ ਸੋਹਣੀ ਸਾਖੀ। ਕਾ ਕਰ ਸੰਗ ਸਾਧੂ ਚਰਨ ਪਖਾਰੇ, ਸੰਤ ਧੂੜ ਤਨ ਲਾਵੇ, ਮਨ ਤਨ ਅਰਪ ਅਰਪ ਧਰੇ ਗੁਰ ਆਗੇ, ਸਤ ਪਦਾਰਥ ਪਾਵੇ। ਇਹ ਸਤ ਪਦਾਰਥ ਪਾਵੇ, ਇਹ ਵੀ ਬਾਬਾ ਜੀ ਨੇ ਬਚਨ ਕੀਤੇ ਤਿੰਨ ਸੌ ਇਕਿਆਸੀ ਅੰਗ ਚ। ਤੇ ਫਿਰ ਉਸ ਮੌਕੇ ਜੀ ਬਾਬਾ ਜੀ ਫਿਰ ਬਚਨ ਕਰਦੇ, ਫਿਰ ਬਾਬਾ ਜੀ ਸਮੱਤ ਦਿੱਤੀ, ਕਾਫੀ ਦਿੱਤਾ। ਫਿਰ ਉਸ ਤੋਂ ਬਾਅਦ ਫਿਰ ਜਦੋਂ ਜੀ ਉਹਨਾਂ ਦੇਖੋ ਹੁਣ ਗੱਲ ਉੱਥੇ ਆ ਗਈ ਅਖੀਰ ਤੇ ਵੀ ਵੀ ਕਿਸ ਤਰ੍ਹਾਂ ਵੱਡੇ ਸੰਤ ਬਣਦੇ ਆ। ਫਿਰ ਉਹਨੇ ਫਿਰ ਸੰਤ ਮੱਖਣ ਸਿੰਘ ਜੀ ਤੇ ਹੋਰ ਜਿਹੜੇ ਸੀ ਨਾ, ਫਿਰ ਗੱਦੀ ਦਾ ਵੀ ਉਹ ਕਹਿੰਦੇ ਵੀ ਮੈਂ ਵਾਲੀ ਵਾਰਸਾਂ, ਉਹ ਕਹਿੰਦਾ ਮੈਂ ਮੇਰਾ ਹੱਕ ਆ, ਮੇਰਾ ਹੱਕ ਆ, ਜਿਵੇਂ ਆਮ ਸਾਧੂਆਂ ਸੰਤਾਂ ਦੇ ਚੱਲਦਾ ਜੀ ਉਸ ਤਰ੍ਹਾਂ ਉਹ ਚੱਲ ਪਿਆ ਜੀ ਕੰਮ। ਤੇ ਵੀ ਫਿਰ ਫਿਰ ਸੰਗਤ ਨੇ ਫਿਰ ਵੀ ਸੰਤ ਮੱਖਣ ਸਿੰਘ ਜੀ ਨੂੰ ਬੇਨਤੀ ਕੀਤੀ ਜੀ, ਤੇ ਤੇ ਵੀ ਸੰਤ ਮੱਖਣ ਸਿੰਘ ਨੂੰ ਬੇਨਤੀ ਕੀਤੀ ਵੀ ਕਹਿੰਦੇ ਵੀ ਤੁਸੀਂ ਦੱਸੋ ਵੀ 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 ਤੁਸੀਂ ਵੀ ਵਿੱਚ ਆਓ। ਉਹ ਕਹਿੰਦੇ ਜੀ ਮੈਂ ਤਾਂ ਨਹੀਂ ਆਉਣਾ ਚਾਹੁੰਦਾ ਜੀ, ਮੈਂ ਤਾਂ ਨਹੀਂ ਆਉਣਾ ਚਾਹੁੰਦਾ। ਉਹ ਕਹਿੰਦੇ ਜੀ ਵੀ ਤੁਸੀਂ ਆਓ ਵੀ ਕਰਕੇ ਨਾ ਵੀ ਵੀ ਕਿਵੇਂ ਵੀ ਕੀਤਾ ਜਾਵੇ। ਤੇ ਮੈਂ ਉਹ ਵੀ ਉਹ ਕਹਿੰਦੇ ਵੀ ਨਹੀਂ, ਕਹਿੰਦੇ ਵੀ ਤੁਸੀਂ ਕਰੋ ਜੀ, ਵੀ ਕਹਿੰਦੇ ਕਿਵੇਂ ਆ। ਤੇ ਫਿਰ ਉਹਨੇ ਵੀ ਬਚਨ ਕੀਤਾ ਜੀ ਵੀ ਕਰਕੇ ਨਾ, ਫਿਰ ਕਹਿੰਦੇ ਵੀ ਤੁਸੀਂ ਐਂ ਕਰੋ ਵੀ ਆਪਾਂ ਵੀ ਆਪਾਂ ਵੀ ਸੰਤ ਮੱਖਣ ਸਿੰਘ ਸੁਝਾਅ ਦਿੱਤਾ ਜੀ ਆਪਦਾ। ਤੇ ਉਹ ਕਹਿੰਦੇ ਵੀ ਤੁਸੀਂ ਐਂ ਕਰੋ, ਵੀ ਕਹਿੰਦੇ ਵੀ ਆਪਾਂ ਨਾ ਵੀ ਦਰਬਾਰ ਸਾਹਿਬ ਦੇ ਵਿੱਚ ਪ੍ਰਸ਼ਾਦ ਚ ਲੈ ਕੇ ਨਾ ਦਰਬਾਰ ਸਾਹਿਬ ਚ ਭੁਗਤੋ, ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੁਗਤੋ, ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਭੁਗਤੋ, ਪ੍ਰਸ਼ਾਦ ਲੈ ਕੇ ਜਾਓ ਤੇ ਉੱਥੇ ਲੈ ਕੇ ਜਾਓ, ਤੇ ਉੱਥੇ ਲੈ ਕੇ ਜਾਓ। ਤੇ ਵੀ ਸਨਮੁਖ ਵੀ ਸੰਬੰਧਿਤ ਵੀ ਜਿੰਨੇ ਵੀ ਸੇਵਾਦਾਰ ਸੀ ਸਾਰੀਆਂ ਪਰਚੀਆਂ, ਸਾਰਿਆਂ ਦੀਆਂ ਪਰਚੀਆਂ ਲਿਖੋ, ਪਰਚੀਆਂ ਲੈ ਕੇ ਵੀ ਆਪਣਾ ਸਰੋਵਰ ਅਰਦਾਸ ਕਰਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਅੰਮ੍ਰਿਤਸਰ ਅਰਦਾਸ ਕਰਕੇ ਪਰਚੀਆਂ ਸਰੋਵਰ ਦੇ ਵਿੱਚ ਸੁੱਟ ਦਿਓ। ਬਈ ਜਿਹੜੀ ਪਰਚੀ ਉੱਤੇ ਆ ਜੂ ਵੀ ਉਹ ਸੇਵਾਦਾਰ ਬਣ ਜੂ। ਕਿੰਨਾ ਸੋਹਣਾ ਸੁਝਾਅ ਜੀ ਦੇਖੋ ਜੀ ਉਹਨਾਂ ਦਾ। ਪਰ ਬਾਬਾ ਜੀ ਦੇ ਉਹਨਾਂ ਨੇ ਬਚਨ ਕੀਤੇ ਹੋਏ ਸੀ ਜੀ ਵੀ ਕਹਿੰਦੇ ਵੀ ਤੁਸੀਂ ਇਹ ਸੀ, ਪਰ ਉਹ ਦੇਖੋ ਕਿਵੇਂ ਬਚਨ ਜੀ, ਜਿਵੇਂ ਜਿਵੇਂ ਕਿਸਾਨ ਹੁੰਦਾ ਜੀ, ਕਿਸਾਨ ਦਾ ਧਰਤੀ ਦੇ ਵਿੱਚ ਬੀਜ ਬੀਜ ਦਿੰਦਾ, ਬੀਜ ਦਾ, ਤੇ ਉਹਨੂੰ ਉਹ ਬੀਜ ਵੱਧਦਾ ਫੁੱਲਦਾ, ਝੱਖੜ ਹਨੇਰੀਆਂ ਹਨੇਰੀਆਂ ਸਭ ਕੁ ਆਊਗਾ, ਉਹਦਾ ਚੱਲਦਾ। ਤੇ ਪਰ ਇਸ ਤਰ੍ਹਾਂ ਹੀ ਜਿਹੜੇ ਮਹਾਂਪੁਰਸ਼ ਦੇ ਬਚਨ ਦੇ ਧਰਤੀ ਬੀਜ ਬੀਜਿਆ ਜਾਂਦਾ, ਸਮਾਂ ਪਾ ਕੇ ਝੱਖੜ ਹਨੇਰੀਆਂ ਚੱਲਦੇ ਚੱਲਦੇ ਪੁੱਗਦਾ।
ਤੇ ਫਿਰ ਜੀ ਪਰਚੀਆਂ ਜਦੋਂ ਪਾਈਆਂ, ਸਰੋਵਰ ਚ ਤੈਰਨ ਕੀਤੀਆਂ, ਤਾਂ ਉੱਥੇ ਸੰਤ ਮੱਖਣ ਸਿੰਘ ਜੀ ਦਾ ਨਾਮ ਆ ਗਿਆ, ਸੰਤ ਮੱਖਣ ਸਿੰਘ ਜੀ ਦਾ ਨਾਮ ਆ ਗਿਆ। ਤੇ ਫਿਰ ਸੰਤ ਮੱਖਣ ਸਿੰਘ ਜੀ ਦਾ ਨਾਮ ਆ ਗਿਆ, ਫਿਰ ਸੰਤ ਮੱਖਣ ਸਿੰਘ ਜੀ, ਦੇਖੋ ਜੀ ਸੰਤ ਮੱਖਣ ਸਿੰਘ ਜੀ ਨੇ ਉਹਨਾਂ ਨੇ ਕੀ ਕੀਤਾ ਤੇ ਵੀ ਮੈਂ ਬਈ ਸੰਤ ਮੱਖਣ ਸਿੰਘ ਜੀ ਨੇ ਆਪਦਾ ਨਾਂ ਜਿਹੜਾ ਆਪਦੇ ਪਿਤਾ ਦਾ ਨਾਂ ਸੀ ਨਾ, ਆਪਦੇ ਪਿਤਾ ਦਾ ਨਾਂ ਸੀ ਸੰਤ ਮੱਖਣ ਸਿੰਘ ਪੁੱਤਰ ਬਹਾਦਰ ਸਿੰਘ ਲਿਖਿਆ ਸੀ ਹੁੰਦਾ ਕਾਗਜ਼ਾਂ 'ਚ ਸਾਰੇ। ਤੇ ਆਪਣਾ ਉਹਨਾਂ ਦੀ ਜਦੋਂ ਆਪਾਂ ਕਢਾਵਾਂਗੇ ਨਾ ਆਪਣਾ ਕੁਰਸੀ ਨਾਮਾ ਕਢਾਵਾਂਗੇ, ਉਹ 'ਚ ਵੀ ਆਊਗਾ ਵੀ ਮੱਖਣ ਸਿੰਘ ਪੁੱਤਰ ਬਹਾਦਰ ਸਿੰਘ, ਮਾਤਾ ਚੰਦ ਕੌਰ ਆਊਗਾ ਹਨਾ। ਤੇ ਉਹਨਾਂ ਨੇ ਕੀ ਕੀਤਾ ਜੀ, ਉਹ ਕਹਿੰਦੇ ਵੀ ਨਹੀਂ ਮੇਰਾ ਵੀ ਹੁਣ ਮੇਰੇ ਤਾਂ ਪਿਤਾ ਦਾ ਸਪਿਰਚੁਅਲ ਫਾਦਰ ਜਿਹੜਾ ਵੀ ਮੇਰਾ ਵੀ ਮੇਰੇ ਤਾਂ ਬਾਬਾ ਜੀ ਬਾਬਾ ਈਸ਼ਰ ਸਿੰਘ, ਉਹਨਾਂ ਨੇ ਆਪਦਾ ਨਾਮ ਬਦਲਾ ਕੇ ਨਾ ਪਿਤਾ ਦਾ ਮੱਖਣ ਸਿੰਘ ਪੁੱਤਰ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਰਖਾ ਲਿਆ। ਇੱਥੇ ਆਏ ਸੀ ਸਾਡੇ ਕੋਲ, ਮੈਂ ਵੀ ਦੇਖਿਆ ਪੇਪਰ 'ਚ ਵੀ ਦੇਖਿਆ, ਉਹਨਾਂ ਨੇ ਰਖਾ ਲਿਆ। ਫਿਰ ਉੱਥੇ ਨਾ ਜੀ ਫਿਰ ਉਹਨਾਂ ਨੇ ਵੀ ਉਹ ਉੱਥੇ ਰਹੇ, ਫਿਰ ਉਹਨਾਂ ਨੇ ਕੀਤਾ ਜੀ ਆਪਣਾ, ਫਿਰ ਉਹਨਾਂ ਨੂੰ ਪੱਗ ਦਿੱਤੀ ਗਈ, ਦਸਤਾਰ ਦਿੱਤੀ ਗਈ, ਸੱਚ ਇੱਥੇ ਆ ਗਈ ਦਸਤਾਰ ਦਿੱਤੀ ਗਈ। ਦਸਤਾਰ ਦੇਣ ਤੋਂ ਬਾਅਦ ਕਿ ਬਾਬਾ ਜੀ ਨੇ ਉਹਨਾਂ ਨੇ ਕਿਹਾ ਸੀ ਸੁਖਮਨੀ ਸਾਹਿਬ ਦਾ ਵੀ ਜਾਪ ਕਰਨਾ, ਵੱਧ ਤੋਂ ਵੱਧ ਸੁਖਮਨੀ ਸਾਹਿਬ ਪੜ੍ਹੋ। ਫਿਰ ਉਹਨਾਂ ਨੇ ਰੋਜ਼ਾਨਾ ਜੀ ਅੱਠ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਰੋਜ਼ਾਨਾ ਕਰਦੇ ਹੁੰਦੇ ਸੀ, ਅੱਠ ਸ੍ਰੀ ਸੁਖਮਨੀ ਸਾਹਿਬ ਦੇ ਬਈ ਪਾਠ ਰੋਜ਼ਾਨਾ ਕਰਦੇ ਸੀ। ਫਿਰ ਇੱਕ ਹੋਰ ਗੱਲ, ਹਜ਼ਾਰਾਂ ਗੁਟਕੇ ਸੁਖਮਨੀ ਸਾਹਿਬ ਦੇ ਬਣਾ ਕੇ ਉਹਨਾਂ ਨੇ ਵੀ ਵੰਡੇ ਸਾਰੇ ਪਾਸੇ, ਹਜ਼ਾਰਾਂ ਗੁਟਕੇ ਸੁਖਮਨੀ ਸਾਹਿਬ ਦੇ ਬਣਾ ਕੇ ਸਾਰੇ ਪਾਸੇ ਵੰਡੇ। ਤੇ ਹਮੇਸ਼ਾ ਜਿਵੇਂ ਬਾਬਾ ਜੀ ਦੀ ਸਿੱਖਿਆ ਸੀ ਉਸ ਦੇ ਮੁਤਾਬਕ ਚੱਲੇ ਵੀ ਉਹ ਆ ਕੇ ਉਸ ਵੀ ਉਹ ਇੱਥੇ ਇੱਥੇ ਸਾਡੇ ਅਮਰੀਕਾ ਵੀ ਆਉਂਦੇ ਹੁੰਦੇ ਸੀ ਜੀ, ਉਹ ਅਮਰੀਕਾ ਆਉਂਦੇ ਹੁੰਦੇ, ਮੈਂ ਅੱਗੇ ਵੀ ਦੱਸਿਆ ਜੀ। ਤੇ ਜਿੱਥੇ ਅਮਰੀਕਾ ਰਹਿੰਦੇ ਹੁੰਦੇ ਸੀ ਜੀ ਉਹ ਮੈਂ ਹੁਣ ਟੈਲੀਫੋਨ ਨੰਬਰ ਵੀ ਦੇਣ ਲੱਗਿਆ, ਭਾਈ ਬਲਰਾਜ ਸਿੰਘ ਉਹ ਰਹਿੰਦੇ ਹੁੰਦੇ ਸੀ ਜਿੱਥੇ, ਤੇ ਉਹ ਵੀ ਨਾਨਕਸਰ ਦੇ ਹੈਗੇ ਆਪਣੇ ਉਹਨੇ ਬੇਕਰਸਫੀਲਡ ਕੈਲੀਫੋਰਨੀਆ ਦੇ ਵਿੱਚ ਗੁਰਦੁਆਰਾ ਨਾਨਕਸਰ ਠਾਠ ਬਣਾਇਆ ਹੋਇਆ ਜੀ ਉਹਨੇ ਬੇਕਰ। ਤੇ ਉਹਨਾਂ ਦਾ ਨੰਬਰ ਹੈਗਾ ਭਾਈ ਬਲਰਾਜ ਸਿੰਘ, ਨੰਬਰ ਉਹਨਾਂ ਦਾ ਛੇ ਸੌ ਇਕਾਹਠ ਤਿੰਨ ਸੌ ਤੀਹ ਅਠੱਤਰ ਸੌ। ਫੇਰ ਦੁਬਾਰਾ ਜੀ ਵੀ ਭਾਈ ਬਲਰਾਜ ਸਿੰਘ, ਤੇ ਉਹਨਾਂ ਦਾ ਨੰਬਰ ਹੈਗਾ ਉਹਨੇ ਬਣਾਇਆ ਜੀ ਨਾਨਕਸਰ ਠਾਠ ਆ ਬੇਕਰਸਫੀਲਡ ਵਿੱਚ, ਦੇ ਨੰਬਰ ਹੈਗਾ ਛੇ ਛੇ ਇੱਕ ਤਿੰਨ ਤਿੰਨ ਜ਼ੀਰੋ ਸੱਤ ਅੱਠ ਜ਼ੀਰੋ ਜ਼ੀਰੋ ਆਹ ਨੰਬਰ। ਹੁਣ ਜੀ ਇੱਕ ਦੂਜਾ ਨੰਬਰ ਸੀ ਤੇ ਸੰਤ ਮੱਖਣ ਸਿੰਘ ਦੇ ਲੜਕੇ ਜਿਹੜੇ ਕਿ ਸੰਤ ਮੱਖਣ ਸਿੰਘ ਜੀ ਹੋ ਗਏ ਤਿੰਨ ਫਰਵਰੀ ਦੋ ਹਜ਼ਾਰ ਤੇਈ ਨੂੰ ਸੁਰਗਵਾਸ ਹੋ ਗਈ ਸੀ। ਤਿੰਨ ਫਰਵਰੀ ਦੋ ਹਜ਼ਾਰ ਤੇਈ ਨੂੰ ਸੰਤ ਮੱਖਣ ਸਿੰਘ ਜੀ ਸੁਰਗਵਾਸ ਹੋ ਗਏ ਸੀ, ਦੋ ਕੁ ਸਾਲ ਹੀ ਹੋਇਆ ਹੈਂ। ਤੇ ਫਿਰ ਉਹਨਾਂ ਦੇ ਨਾ ਵੀ ਉਹਨਾਂ ਦਾ ਲੜਕਾ ਤੇ ਉਹਨਾਂ ਦਾ ਸੁਪੁੱਤਰ ਜਿਹੜਾ ਸੀ ਭਾਈ ਅਮਨਦੀਪ ਸਿੰਘ ਜੀ, ਅੱਜ ਕੱਲ੍ਹ ਉਹ ਉਹਨਾਂ ਦੇ ਵੀ ਵੀ ਅਸਥਾਨ ਤੇ ਹੈ ਜੀ, ਸੇਵਾ ਕਰਦੇ ਆ। ਤੇ ਉਹਨਾਂ ਦਾ ਨੰਬਰ ਹੈਗਾ seven nine seven nine seven three seven seven nine seven three seven six seven nine one eight. ਤੇ ਫਿਰ ਦੇਖੋ ਜੀ seven nine three three seven nine seven three seven six seven nine one eight ਇਹ ਉਹਨਾਂ ਦਾ ਨੰਬਰ ਹੈ। ਭਾਈ ਸੰਤ ਅਮਨਦੀਪ ਸਿੰਘ ਜੀ ਉਹਨਾਂ ਦਾ ਲੜਕੇ ਆ, ਉਹ ਕਰਦੇ ਜੀ ਨਾਮ ਜਪਾਉਂਦੇ ਜੀ ਬਹੁਤ ਦੁਨੀਆ ਤੇ ਵੀ ਉਹਨਾਂ ਨੇ ਗ੍ਰੰਥ ਵੀ ਲਿਖਿਆ ਜੀ। ਮੈਂ ਭਾਈ ਅਮਨ ਆਪਣਾ ਤੁਸੀਂ ਦੇਖੋ ਤੇ ਅਮੀਰ ਸਿੰਘ ਜੀ ਵੀ ਅਮੀਰ ਸਿੰਘ ਜੀ ਦਾ ਇੱਕ ਵੀ ਸਟੀਕ ਵੀ ਆਉਂਦੀ ਹੈ ਸੰਤ ਅਮੀਰ ਸਿੰਘ ਜੀ ਦਾ ਕਿਸ 'ਚ ਲਿਖਿਆ ਹੈ, ਸਰਨ ਆਵੇ ਪਾਰਬ੍ਰਹਮ ਕੀ ਫਿਰ ਕਾਹੇ ਝੂਰੇ, ਸਰਨ ਆਵੇ ਪਾਰਬ੍ਰਹਮ ਫਿਰ ਕਾਹੇ ਝੂਰੇ, ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ। ਇੱਕ ਸੌ ਬੱਤੀ ਅੰਗ ਚ ਸਰਨ ਆਵੇ ਪਾਰਬ੍ਰਹਮ ਕੀ ਫਿਰ ਕਾਹੇ ਝੂਰੇ, ਚਰਨ ਸੇਵ ਸੰਤ ਸਾਧ ਕੇ ਸਗਲ ਮਨੋਰਥ ਪੂਰੇ, ਇੱਕ ਸੌ ਬੱਤੀ ਅੰਕ ਚ। ਦੇਖੋ ਤੁਸੀਂ ਆਓਗੇ ਉੱਥੇ ਸਾਰੇ ਇੱਛਾ ਤੁਹਾਡੇ ਪੂਰੇ ਹੋ ਜਾਣਗੇ ਸਾਰੇ। ਤੇ ਬਾਬਾ ਜੀ ਨੇ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਵੀ ਇਹ ਕੋਈ ਆਮ ਨਹੀਂ, ਮੈਂ ਹੁਣ ਜਿਹੜੀ ਸਾਖੀਆਂ ਪਾਉਣਾ, ਮੇਰੇ ਮੈਂ ਵੀ ਐਮ ਏ ਕੀਤੀ ਹੋਈ ਹੈ ਜੀ, ਮੈਂ ਵੀ ਕੀਤੀ ਆ। ਮੇਰਾ ਮਕਸਦ ਇਹ ਹੁੰਦਾ ਵੀ ਜਿਹੜੀ ਸਾਖੀ ਪਾਉਣੀ ਆ ਸਬੂਤਾਂ ਦੇ ਆਧਾਰ ਤੇ ਪਾਓ, ਕਿਉਂਕਿ ਅੱਜ ਕੱਲ੍ਹ ਲੋਕ ਸੰਤਾਂ ਸਾਧਾਂ ਤੋਂ ਬਹੁਤ ਔਖੇ ਆ, ਅੱਡ ਅੱਡ ਤਰ੍ਹਾਂ ਚੱਲਦੇ ਆ। ਵੀ ਆਪਾਂ ਅਸੀਂ ਇਹਦੇ ਬਾਰੇ ਨਾ ਵੀ ਆਪਾਂ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਦਸ ਅਸੀਂ ਪੰਜ ਭਰਾ ਇੱਥੇ ਸਾਰੇ ਅਸੀਂ ਅਮਰੀਕਾ ਵਾਂ, ਤੇ ਵੀ ਸਾਡੇ ਸਾਡੇ ਪੰਜ ਬੱਚੇ ਸਾਡੇ ਡਾਕਟਰ ਆ ਜੀ ਆਪਦੇ ਅਮਰੀਕਾ 'ਚ, ਤੇ ਉਹ ਸਾਰੇ ਬੱਚੇ ਸਾਡੇ ਸਾਰੇ ਪੜ੍ਹੇ ਲਿਖੇ ਜੀ, ਸਾਰੇ ਇੰਜੀਨੀਅਰਿੰਗ ਜੋਬ ਤੇ ਆ, ਤੇ ਬਾਕੀ ਡਾਇਰੈਕਟਰ ਲੱਗੇ ਹੋਏ ਬੱਚੇ ਉਹ ਸਾਰੇ ਕਰਦੇ ਆ। ਬੱਚੇ ਕੋਲ ਸਾਡੇ ਪਰਿਵਾਰ 'ਚੋਂ ਕਿਸੇ ਦੇ ਵੀ ਵੀ ਕੇਸ ਕਤਲ ਨਹੀਂ ਕੀਤੇ ਹੋਏ, ਨਾ ਲੜਕੇ ਦੇ ਕੇਸ ਕੀਤੇ ਆ, ਸਾਰੇ ਬੇ ਸਿਰਫ ਬਾਬਾ ਜੀ ਦੇ ਬਖਸ਼ ਸੀ, ਬਾਬਾ ਈਸ਼ਰ ਸਿੰਘ ਮਹਾਰਾਜ ਜੀ। ਫਿਰ ਦੂਜੀ ਗੱਲ ਆਈ ਤੇ ਇੱਥੇ ਕਹਿਣ ਦਾ ਚਲੋ ਫਰਜ਼ ਹੀ ਬਣਦਾ, ਪਰ ਕਈ ਮੌਕੇ ਹੁੰਦਾ ਜੀ ਕਿਤੇ ਵੀ ਬਾਬਾ ਜੀ ਵਜ੍ਹਾ ਕਰਦੇ ਸੀ ਵੀ ਮੈਂ ਕਿੱਲੇ ਦੇ ਸਿਰ ਤੇ ਵੀ ਕਟਰੂ ਵੀ ਵੀ ਛਾਲ ਵੀ ਮਾਰ ਦਿੰਦਾ, ਪਰ ਸਾਰੇ ਦੇ ਘਰੇ ਸਾਡੇ ਪੰਜਾਂ ਭਰਾਵਾਂ ਦੇ ਘਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਜੀ। ਸਾਰੇ ਵੀ ਨਿਤਨੇਮ ਕੋਸ਼ਿਸ਼ ਕਰਦੇ ਆ ਵੀ ਹਰੇਕ ਮਹੀਨੇ 'ਚ ਇੱਕ ਪਾਠ ਸਹਿਜ ਪਾਠ ਦਾ ਭੋਗ ਪਾਇਆ ਜਾਵੇ। ਚੌਪਈ ਸਾਹਿਬ, ਜਪਜੀ ਸਾਹਿਬ ਸਾਰੇ ਪਾਠ ਕੇ ਘਰੇ ਚੱਲਦੇ ਤੇ ਵੀ ਸਾਰੇ ਗੁਰਸਿੱਖੀ ਜੀਵਨ ਜੁੜੇ ਬਾਬਾ ਜੀ ਦੀ ਬਖਸ਼ ਹੈ ਜੀ, ਕਿਉਂਕਿ ਸਾਡਾ ਪਰਿਵਾਰ ਤਾਂ ਪਹਿਲਾਂ ਇਸ ਪਾਸੇ ਨਹੀਂ ਸੀ, ਇਹ ਬਾਬਾ ਜੀ ਨੇ ਲਾਇਆ ਇਸ ਪਾਸੇ। ਵੀ ਮੇਰਾ ਹੁਣ ਤਾਂ ਦੂਜੀ ਬੇਨਤੀ ਇੱਕ ਅਖੀਰੀ ਹੈ ਜੀ, ਇਹ ਸਾਖੀ ਤਾਂ ਹੋ ਗਈ। ਤੇ ਦਾਸ ਨੇ ਜੀ ਕਿਤਾਬਾਂ ਲਿਖੀਆਂ ਬਾਬਾ ਜੀ ਦੀਆਂ, ਈਸ਼ਵਰ ਸਰੋਵਰ ਨਾਮ ਦੀ ਕਿਤਾਬਾਂ, ਉਹ ਤੁਸੀਂ ਪੜ੍ਹੋ ਜੀ, ਸਾਰੀਆਂ ਇੱਕ ਸੌ ਇੱਕ ਸਾਖੀ ਹੈ ਜੀ, ਤੇ ਸੌ ਸਾਖੀ ਸੱਚ ਸੌ ਸਾਖੀ ਹੈ ਜੀ, ਤੇ ਉਹ ਈਸ਼ਵਰ ਸਰੋਵਰ ਦੀ ਆ। ਦੋ ਕਿਤਾਬਾਂ ਨਾਨਕਸਰ ਮਿਲ ਜਾਂਦੀਆਂ, ਤੇ ਵੀ ਉੱਥੇ ਉੱਥੇ ਤੁਸੀਂ ਲਓ ਤੇ ਦੇਖੋ ਵੀ ਪੜ੍ਹੋ ਸਾਰੀਆਂ ਸ਼ਾਕ ਸਾਰੀਆਂ ਕਿਤਾਬਾਂ 'ਚ ਟੈਲੀਫੋਨ ਨੰਬਰ ਸੰਗੀਤ ਦਿੱਤੇ ਹੋਏ ਆ, ਵੀ ਨਾਂ ਦਿੱਤੇ ਹੋਏ ਆ, ਤੁਸੀਂ ਪੁੱਛ ਪੜਤਾਲ ਕਰੋ ਜੀ। ਵੀ instead instead of believing somebody, it's better to call them yourself actually, ਤੇ call the guy yourself and find out the truth, ਹਨਾ। ਤੇ ਵੀ ਉਹ ਬਾਬਾ ਜੀ ਆਪੇ ਕਰੋ, ਸੱਚੇ ਪਾਤਸ਼ਾਹ ਮਿਹਰ ਆ, ਸਾਰੀਆਂ ਸਾਖੀਆਂ ਵਿਦ ਪ੍ਰੂਫ ਦਿੱਤੀਆਂ ਹੋਈਆਂ। ਇਹ ਨਹੀਂ ਜੀ ਗੱਲ ਵੀ ਬਾਬਾ ਜੀ ਵਜ੍ਹਾ ਕਰ ਗੁਰੂ ਸਾਹਿਬ ਦੇ ਜਦੋਂ ਜਿੱਤੇ ਰੰਧਾਵੇ ਦਾ ਸਾਖੀ ਹੋਈ ਨੇ, ਭਾਈ ਬਾਲੇ ਜੀ ਸਾਖੀ ਹੈ, ਬਾਬਾ ਜੀ ਗੁਰੂ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਕਿਹਾ ਮੈਂ ਜਿੱਥੇ ਅਸੀਂ ਚੁਰਾਸੀ ਜਾਮੇ ਪਹਿਨਾਂਗੇ, ਦਸ ਜਾਮੇ ਗੁਰੂ ਰੂਪ ਚ ਆਵਾਂਗੇ, ਚੁਹੱਤਰ ਜਾਮੇ ਅਸੀਂ ਸੰਤ ਰੂਪ ਚ ਆਵਾਂਗੇ, ਪਰ ਪਛਾਣੂਗੇ ਸਾਨੂੰ ਕੋਈ ਬਿਰਲਾ, ਪਛਾਣੂਗੇ ਸਾਨੂੰ ਕੋਈ ਬਿਰਲਾ। ਹੁਣ ਜਿਵੇਂ ਆਪਣਾ ਬਾਬਾ ਨੰਦ ਸਿੰਘ ਜੀ ਮਹਾਰਾਜ, ਬਾਬਾ ਈਸ਼ਰ ਸਿੰਘ ਨਾਨਕਸਰ, ਬਾਬਾ ਈਸ਼ਰ ਸਿੰਘ ਰਾੜਾ ਸਾਹਿਬ, ਸੰਤ ਆਪਣਾ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਤੇ ਸੰਤ ਸੁੰਦਰ ਸਿੰਘ ਜੀ, ਤੇ ਵੀ ਆਪਣਾ ਸੰਤ ਇਹ ਵੀ ਆਪਣਾ ਬਾਬਾ ਅਤਰ ਸਿੰਘ ਜੀ ਮਸਤੂਆਣਾ, ਇਹ ਸਾਰੀਆਂ ਰੂਹਾਂ ਜਿਹੜੀਆਂ ਸੀ ਦਰਗਾਹੀ ਰੂਹਾਂ ਸੀ। ਬਾਬਾ ਜੀ ਬਚਨ ਵੀ ਆ, ਦਰਗਾਹੀ ਰੂਹਾਂ ਸੀ ਇਹ ਇਹ ਆਈ ਸੀ ਵੀ ਇਹਨਾਂ ਦੇ ਜਿਹੜੇ ਹੁਣ ਤੁਸੀਂ ਵੀ ਆਪਾਂ ਤੁਸੀਂ ਸੰਤਾਂ ਦਾ, ਮੈਂ ਅੱਜ ਅਜੋਕੇ ਸੰਤਾਂ ਦੀ ਨਹੀਂ ਗੱਲ ਕਰਦਾ, ਮੈਨੂੰ ਐਵੇਂ ਕੋਈ ਵੈਸੇ ਇਸ ਚੀਜ਼ ਦਾ ਮੈਨੂੰ ਭਲੇਟੋ ਜੀ ਗੱਲ ਨੂੰ, ਮੈਂ ਅਜੋਕੇ ਅਜੋਕੇ ਸੰਤਾਂ ਦੀ ਕੋਈ ਗੱਲ ਨਹੀਂ ਕਰਦਾ, ਮੈਂ ਬਾਬਾ ਜੀ ਦੀ ਕਰਦਾ, ਉਹਨਾਂ ਸੰਤਾਂ ਦੀ ਗੱਲ ਕਰਦਾ ਜਿਨ੍ਹਾਂ ਨੇ ਜੜ ਤੇ ਚੇਤਨ ਮਾਇਆ ਤੋਂ ਤਿਆਗ ਕੀਤਾ ਸੀ। ਜੜ ਤੇ ਚੇਤਨ ਮਾਇਆ ਕੀ? ਇਸਤਰੀ ਨੂੰ ਮਾਤਾ ਸਮਾਨ, ਪੈਸੇ ਨੂੰ ਗਊ ਦਾ ਹੱਡ ਸਮਝਿਆ ਸੀ, ਉਹਨਾਂ ਦੀ ਗੱਲ ਹੈ। ਉਹ ਸੀਗੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ, ਜਿਨ੍ਹਾਂ ਨੇ ਮੈਂ ਹੱਥਾਂ ਤੇ ਸਰੋਂ ਜੰਮਦੀ ਦਿਖਾਈ ਨਹੀਂ, ਅੱਜ ਵੀ ਦਿਖਾ ਰਹੇ ਆ। ਮੈਂ ਬਹੁਤ ਸਾਖੀਆਂ ਮੇਰੇ ਕੋਲ ਜੀ, ਬਹੁਤ ਬੰਦੇ ਆ ਵੀ ਜਿਹਨੂੰ ਅੱਜ ਵੀ ਘਰੋਂ ਕੱਢਤੇ ਸੀ, ਘਰੋਂ ਲੋਕਾਂ ਨੂੰ ਕੱਢਤੇ, ਬਸ ਉੱਥੇ ਸ਼ਰਧਾ ਰੱਖੀ, ਬਾਬੇ ਬਚਨ ਕਰਕੇ ਨਿਤਨੇਮ ਕੀਤਾ, ਬੇੜੇ ਪਾਰ। ਤੇ ਵੀ ਬਹੁਤ ਸਾਖੀਆਂ ਆਉਂਦੀਆਂ ਇਸ ਤਰ੍ਹਾਂ। ਇਹ ਬੇਨਤੀ। ਤੇ ਦੂਜੀ ਬੇਨਤੀ ਇਹ ਹੈ ਜੀ, ਆਪਾਂ ਕਈ ਬੰਦੇ ਵੀ ਇਤਰਾਜ਼ ਕਰਦੇ ਸੀ, ਬੋਲਦੇ ਸੀ ਵੀ ਨਾਨਕਸਰ ਨਿਸ਼ਾਨ ਸਾਹਿਬ ਨਹੀਂ ਲੱਗਿਆ, ਨਾਨਕਸਰ ਵੀ ਦੋਹਰਾ ਨਹੀਂ ਪੜ੍ਹਦੇ, ਨਾਨਕਸਰ ਫਤਿਹ ਨਹੀਂ ਗਜਾਉਂਦੇ, ਜੈਕਾਰਾ ਨਹੀਂ ਗਜਾਉਂਦੇ, ਤੇ ਨਾਨਕਸਰ ਵੀ ਹੋਰ ਇਸ ਤਰ੍ਹਾਂ ਵੀ ਇੱਦਾਂ ਵੀ ਗੋਲਕ ਨਹੀਂ ਰੱਖੀ, ਨਾਨਕਸਰ ਦੇ ਵਿੱਚ ਪ੍ਰਸ਼ਾਦਾ ਪੱਕਿਆ ਪਕਾਇਆ ਆਉਂਦਾ, ਨਾਨਕਸਰ ਦੇ ਵਿੱਚ ਵੀ ਫੋਟੋਆਂ ਦਾ ਸਤਿਕਾਰ ਕੀਤਾ ਜਾਂਦਾ, ਨਾਨਕਸਰ ਦੇ ਵਿੱਚ ਵੀ ਕੁੰਭ ਜੋਤ ਦਾ ਰੱਖਿਆ ਜਾਂਦਾ, ਤੇ ਵੀ ਜਿੰਨੇ ਵੀ ਸੀਗੇ ਵੀ ਗੱਲ ਸੀ, ਤੇ ਤੇ ਵੀ ਨਾਨਕਸਰ ਸਾਰੇ ਵੀ ਇਕੱਲੇ ਗੁਰੂ ਗ੍ਰੰਥ ਸਾਹਿਬ ਪਲੰਘਾਂ ਤੇ ਬਿਰਾਜਮਾਨ ਆ। ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਨਾ, ਪੰਜਵੇਂ ਪਾਤਸ਼ਾਹ ਦੀ ਚਾਦਰ ਹੁਣ ਵੀ ਕੋਠਾ ਸਾਹਿਬ 'ਚ ਵਿਛਾਈ ਜਾਂਦੀ ਭੁੰਜੇ। ਨਾਨਕਸਰ ਇੱਕ ਐਸਾ ਸਥਾਨ ਆ ਜੀ, ਜਾ ਕੇ ਦੇਖੋ, ਇਕੱਲੇ ਗੁਰੂ ਗ੍ਰੰਥ ਸਾਹਿਬ ਪਲੰਘਾਂ ਤੇ ਬਿਰਾਜਮਾਨ ਆ, ਤੇ ਬਾਬਾ ਜੀ ਆਸਣ, ਬਾਬਾ ਈਸ਼ਰ ਸਿੰਘ ਮਹਾਰਾਜ ਦਾ ਆਸਣ ਜਾ ਕੇ ਦਰਸ਼ਨ ਕਰੋ, ਭੁੰਜੇ ਆ। ਸਭ ਦੇ ਆਸਣ ਭੁੰਜੇ, ਬੈਂਗਵਾਂ ਦੇ, ਸੇਵਾਦਾਰਾਂ ਦੇ, ਆ ਜਿਹੜੇ ਮੁਖੀ ਕਹਾਉਂਦੇ ਜੀ, ਇਹਨਾਂ ਦੇ ਵੀ ਸਾਰੇ ਦੇ ਆਸਣ ਭੁੰਜੇ, ਸਭ ਦੇ ਆਸਣ ਭੁੰਜੇ ਆ। ਇਹ ਕੋਈ ਨਹੀਂ ਵੀ ਆਪਾਂ ਜੀ ਦੂਜੇ ਪਾਸੇ ਇਹ ਬਵੰਜਾ ਪੁਆਇੰਟ ਮੈਂ ਤੇ ਜਵਾਬ ਦਿੱਤੇ, ਬਵੰਜਾ ਦੇ ਤਰਵੰਜਾ ਹੀ ਬਣ ਜਾਂਦੇ ਆ, ਪਰ ਮੈਂ ਬਵੰਜਾ ਦੇ ਦੇਖੇ, ਬਵੰਜਾ ਚਾਰ ਤੇਰਾਂ ਦੇ ਵਿੱਚ ਗਿਆ ਤੇ ਬਵੰਜਾ ਪੁਆਇੰਟਾਂ ਦੇ ਜਵਾਬ ਦਿੱਤੇ, ਸਾਰੀ ਗੱਲਾਂ ਦੇ ਜਵਾਬ ਦਿੱਤੇ ਆ। ਨਾਲ ਮੈਂ ਰੱਖਿਆ ਜੀ ਮੈਂ ਕਿ ਪੰਜ ਸੌ ਬਈ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਜੇ ਕੋਈ ਬੰਦਾ ਸਾਨੂੰ ਝੁਠਲਾਊਗਾ ਇਸ ਗੱਲ ਦਾ, ਵੀ ਝੁਠਲਾਊਗਾ ਆਊਗਾ। ਨਿਸ਼ਾਨ ਸਾਹਿਬ ਵੀ ਦੱਸਿਆ ਕਿਉਂ ਨਹੀਂ ਲੱਗਦਾ, ਤੇ ਵੀ ਸਾਰਾ ਗੋਲਕ ਵੀ ਦੱਸਿਆ, ਜੈਕਾਰਾ ਕਿਉਂ, ਸਭ ਕੁਝ ਦੱਸਿਆ। ਤੇ ਤੁਸੀਂ ਪੜ੍ਹੋ। ਮੈਂ ਅਗਲੇ ਹਫਤੇ ਸਾਰੀ ਅਸੀਂ ਨਾ ਜੀ ਬੁੱਕਸ ਵੀ ਵੀ ਮਰਿਆਦਾ ਛਾਪ ਦੇਣੀ ਆ। ਉਦੋਂ ਬਾਅਦ ਨਾਨਕਸਰ ਸਤਿਕਾਰ ਕਮੇਟੀ ਇੱਕ ਬਣਾਈ ਹੈ, ਨਾਨਕਸਰ ਸਤਿਕਾਰ ਕਮੇਟੀ ਆ, ਜਿਹਦੇ ਵਿੱਚ ਗਿਆਰਾਂ ਮੈਂਬਰ ਆ, ਵੀਟੋ ਪਾਵਰ ਦਸ ਕੋਲ ਆ, ਗਿਆਰਾਂ ਮੈਂਬਰ ਆ, ਵੀਟੋ ਪਾਵਰ ਦਸ ਕੋਲ ਆ, ਤੇ ਉਸ ਲੀਗਲ ਐਡਵਾਈਜ਼ਰ ਹਾਈ ਕੋਰਟ ਦੇ ਵਕੀਲ ਅਸੀਂ ਰੱਖੇ ਆ, ਵੀ ਜੇ ਕੋਈ ਕੋਈ ਸਾਨੂੰ ਚੈਲੰਜ ਕਰੂਗਾ ਅਸੀਂ ਉਹਨੂੰ ਕੋਰਟ 'ਚ ਜਾ ਕੇ ਨਾ ਵੀ ਉਹਦਾ ਵੀ ਜਵਾਬ ਲਵਾਂਗੇ। ਪਰ ਸਾਰੀ ਮਰਿਆਦਾ ਜਿਹੜੀ ਕਿ ਬਾਬਾ ਈਸ਼ਰ ਸਿੰਘ ਜੀ ਜਦੋਂ ਨਾਲ ਸੇ ਸਾਰੀ ਕਰਾਈ ਆ, ਬਾਹਰ ਬੋਰਡ ਲਿਖ ਕੇ ਲਾਤਾ, ਬੋਰਡ ਲਿਖ ਕੇ ਲਾਤਾ, ਕੋਈ ਲਿਖਤਾ ਉਹ ਨਾਨਕਸਰ ਹੁਣ ਤੱਕ ਚੱਲਦੇ ਆ। ਬਾਬਾ ਜਿਹੜੇ ਬਾਬਾ ਜੀ ਦੇ ਵਰਸਾਏ ਮਹਾਂਪੁਰਸ਼ ਸੀ ਤੇ ਆਪਣੇ ਬਾਬਾ ਗੁਰਦੇਵ ਸਿੰਘ ਸਮਾਧ ਵਾਲੇ, ਬਾਬਾ ਕੁੰਦਨ ਸਿੰਘ ਜੀ, ਬਾਬਾ ਸਾਧੂ ਸਿੰਘ ਜੀ, ਬਾਬਾ ਨਰਾਇਣ ਸਿੰਘ ਜੀ, ਬਾਬਾ ਅਮਰ ਸਿੰਘ ਜੀ ਬਰੂੰਦੀ ਵਾਲੇ ਜੀ ਵੀ ਜੀ, ਬਾਬਾ ਗੇਜਾ ਸਿੰਘ ਜੀ ਤੇ ਜਿੰਨੇ ਵੀ ਸੀ ਸਭ ਮਹਾਂਪੁਰਸ਼ ਨਾ ਜੀ, ਤੇ ਵੀ ਸਾ- ਸਾਰਿਆਂ ਨੂੰ ਵੀ ਪਤਾ ਵੀ ਮੇਰਾ ਦਾਦਾ ਉਹੀ ਮੇਰਾ ਦਾ ਪਹਿਰਾ ਦਿੰਦੇ ਆ, ਉਹੀ ਮੇਰਾ ਦਾ ਆਪਾਂ ਹੁਣ ਉਹਨੂੰ ਲਾਗੂ ਕਰਾਉਣਾ ਤੇ ਸਾਡਾ ਸਹਿਯੋਗ ਦਿਓ ਸਾਰੇ। ਕੋਈ ਗੱਲ ਜੇ ਕਿਸੇ ਨੂੰ ਗਿਲਾ ਕੋਈ ਗੱਲ ਨਹੀਂ, ਅਸੀਂ ਸਾ- ਸਿਰ ਮੱਥੇ ਜੀ, ਸਿਰ ਮੱਥੇ ਜੀ, ਉਹਨੂੰ ਅਸੀਂ ਜਵਾਬ ਦੇਵਾਂਗੇ। ਇਹ ਬੇਨਤੀ ਹੈ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ। ਅੰਤ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।